ਬੱਚੇ ਨਾਨਕੇ ਜਾਣ ਦੀ ਜ਼ਿੱਦ ਕਰ ਰਹੇ ਸਨ। ਅਸੀਂ ਤਾਂ ਮਾਮੇ ਦੇ ਖੇਤਾਂ ਵਿੱਚ ਘੁੰਮਣਾ, ਟਿਊਬਵੈੱਲ 'ਤੇ ਨਹਾਉਣ ਦਾ ਡਾਢਾ ਮਜ਼ਾ ਆਉਂਦਾ। ਮੰਮੀ, ਅੱਜ ਹੀ ਨਾਨਕੇ ਲੈ ਚੱਲੋ, ਗਰਮੀਆਂ ਦੀਆਂ ਛੁੱਟੀਆਂ ਹੋ ਗਈਆਂ ਨੇ। ਜਾ ਬੇਟਾ ਅਮਿਤ, ਪਾਪਾ ਨੂੰ ਬੁਲਾ। ਅਮਿਤ ਭੱਜਿਆ ਹੋਇਆ ਆਇਆ ਦੇਖਣਾ, ਮਾਂ ਜੀ, ਪਾਪਾ ਨੂੰ ਕੀ ਹੋ ਗਿਆ, ਪਾਪਾ ਤਾਂ ਬੋਲਦੇ ਹੀ ਨਹੀਂ। ਸੁਨੀਤਾ ਭੱਜਦੀ ਹੋਈ ਗਈ ਤਾਂ ਦੇਖ ਕੇ ਦੰਗ ਰਹਿ ਗਈ। ਉਹ ਤਾਂ ਸੋਫੇ 'ਤੇ ਬੈਠੇ ਇੱਕ ਪਾਸੇ ਲੁੜਕੇ ਹੋਏ ਸੀ। ਉਹ ਤਾਂ ਰੱਬ ਨੂੰ ਪਿਆਰੇ ਹੋ ਚੁੱਕੇ ਸਨ। ਸੁਨੀਤਾ 'ਤੇ ਦੁੱਖਾਂ ਦਾ ਪਹਾੜ ਟੁੱਟ ਚੁੱਕਾ ਸੀ। ਸੁਨੀਤਾ ਦਾ ਵਿਆਹ ਹੋਇਆ, ਉਦੋਂ ਸੁਰਿੰਦਰ ਦੀ ਸਾਈਕਲਾਂ ਦੀ ਦੁਕਾਨ ਚੰਗੀ ਚੱਲਦੀ ਸੀ। ਘਰ ਵਿੱਚ ਲਹਿਰਾਂ-ਬਹਿਰਾਂ ਸਨ। ਸੁਨੀਤਾ ਬੜੇ ਮਿਲਾਪੜੇ ਸੁਭਾਅ ਦੀ ਤੇ ਸਭ ਨਾਲ ਮਿਲਣ-ਜੁਲਣ ਵਾਲੀ ਸੀ, ਜਿਸ ਕਰਕੇ ਸਹੁਰੇ ਪਰਿਵਾਰ ਵਿੱਚ ਜਲਦੀ ਘੁਲ-ਮਿਲ ਗਈ। ਸੁਰਿੰਦਰ ਵੀ ਉਸ ਨੂੰ ਬਹੁਤ ਪਿਆਰ ਕਰਦਾ ਸੀ। ਖੁਸ਼ੀਆਂ ਨਾਲ ਬੀਤਦੀ ਜ਼ਿੰਦਗੀ ਦਾ ਪਤਾ ਹੀ ਨਾ ਲੱਗਾ ਕਦੋਂ ਬੱਚੇ ਵੱਡੇ ਹੋ ਗਏ। ਸੁਰਿੰਦਰ ਘਰ ਲੇਟ ਆਉਣ ਲੱਗਾ। ਜੇ ਪੁੱਛਣਾ ਤਾਂ ਲੜਨ ਲੱਗ ਜਾਣਾ। ਕਈ ਵਾਰ ਤਾਂ ਸ਼ਰਾਬ ਪੀਤੀ ਹੋਣੀ। ਦਿਨੋਂ-ਦਿਨ ਸ਼ਰਾਬ ਪੀਣ ਦੀ ਆਦਤ ਵਧਣ ਲੱਗੀ। ਪਤਾ ਲੱਗਾ ਦੁਕਾਨ ਦੇ ਨੇੜੇ ਨਵੀਂ ਦੁਕਾਨ ਖੁੱਲ੍ਹੀ। ਉਹਨਾਂ ਨਾਲ ਬੈਠ ਕੇ ਸੁਰਿੰਦਰ ਸ਼ਰਾਬ ਪੀਂਦਾ। ਬੜਾ ਮਨ੍ਹਾ ਕਰਨਾ, ਪਿਆਰ ਦੇ ਵਾਸਤੇ ਦੇਣੇ। ਉਸ ਵੇਲੇ ਖੁਸ਼ ਹੋ ਕੇ ਕਹਿ ਦੇਣਾ, ਅੱਜ ਤੋਂ ਹੱਥ ਨਹੀਂ ਲਗਾਉਂਦਾ। ਫਿਰ ਝੂਮਦੇ ਘਰ ਆ ਜਾਣਾ। ਪਿਆਰ ਦੇ ਵਾਅਦੇ ਝੂਠੇ ਹੋ ਗਏ। ਸ਼ਰਾਬ ਦੇ ਦੌਰ ਵਧਣ ਲੱਗੇ। ਘਰ ਲੇਟ ਆਉਣਾ, ਲੇਟ ਆਉਣ ਦਾ ਕਾਰਨ ਪੁੱਛਣਾ ਤੇ ਘਰੇ ਕਲੇਸ਼ ਹੋ ਜਾਣਾ। ਜੂਆ ਖੇਡਣ ਦੀਆਂ ਆਦਤਾਂ ਦਿਨੋਂ-ਦਿਨ ਵਧ ਗਈਆਂ। ਪਹਿਲਾਂ ਆਪਣੇ ਪਿਤਾ ਜੀ ਦਾ ਡਰ ਹੁੰਦਾ ਸੀ। ਕਦੇ-ਕਦੇ ਸ਼ਰਾਬ ਪੀ ਕੇ ਨਹੀਂ ਆਉਂਦਾ ਸੀ। 2 ਦਿਨ ਤੋਂ ਉਦਾਸ ਹੀ ਬਹੁਤ ਸੀ। ਕੁਝ ਪੁੱਛਣਾ ਤਾਂ ਕੋਈ ਗੱਲ ਨਾ ਕਰਨਾ, ਉਦਾਸ ਬੈਠੇ ਰਹਿਣਾ। ਕਹਿੰਦੇ ਨੇ ਵਿਹਲੇ ਬੈਠੇ ਖੂਹ ਵੀ ਖਾਲੀ ਹੋ ਜਾਂਦੇ ਨੇ। ਉਹੀ ਹੋਇਆ, ਜੂਏ ਵਿੱਚ ਸਭ ਕੁਝ ਹਾਰ ਗਿਆ। ਮਕਾਨ ਗਿਰਵੀ ਰੱਖ ਦਿੱਤਾ, ਬਚੀ ਤੇ ਇੱਕ ਦੁਕਾਨ। ਸੁਨੀਤਾ 'ਤੇ ਮੁਸੀਬਤਾਂ ਦਾ ਪਹਾੜ ਟੁੱਟ ਪਿਆ। ਉਸ ਦੀ ਜ਼ਿੰਦਗੀ ਤੂਫਾਨ ਵਿੱਚ ਰੁਲ ਗਈ ਸੀ। ਉਸ ਨੂੰ ਆਪਣੀ ਜ਼ਿੰਦਗੀ 'ਤੇ ਕਾਲੀਆਂ ਘਟਾਵਾਂ ਵਿੱਚੋਂ ਨਿਕਲਣ ਦਾ ਕੋਈ ਰਸਤਾ ਨਹੀਂ ਸੀ ਮਿਲ ਰਿਹਾ। ਉਸ ਦੀ ਮਾਂ ਨੇ ਕਿਹਾ, ਜ਼ਿੰਦਗੀ ਦੁੱਖਾਂ ਸੁੱਖਾਂ ਦਾ ਮੇਲ ਹੈ, ਜਾਂਦਿਆਂ ਨਾਲ ਜਾਇਆ ਨਹੀਂ ਜਾਂਦਾ, ਬੇਟੇ ਨੂੰ ਦੁਕਾਨ ਸੌਂਪ ਦੇ, ਹੌਲੀ-ਹੌਲੀ ਜ਼ਿੰਦਗੀ ਲੀਹਾਂ 'ਤੇ ਚੱਲ ਪੈਂਦੀ ਏ। ਸੁਨੀਤਾ ਨੂੰ ਲੱਗੀ ਡੂੰਘੀ ਸੱਟ ਕਾਰਨ ਉਸ ਨੂੰ ਇੱਕ ਵੱਡੀ ਚਿੰਤਾ ਅੰਦਰੋਂ ਅੰਦਰੀ ਖਾਈ ਜਾ ਰਹੀ ਸੀ ਕਿ ਕਿਤੇ ਉਸ ਦੇ ਬੇਟੇ ਵੀ ਪਿਤਾ ਵਾਂਗ ਸ਼ਰਾਬੀ ਨਾ ਬਣ ਜਾਣ। ਉਹ ਹਰ ਵੇਲੇ ਉਹਨਾਂ ਨੂੰ ਸਮਝਾਉਂਦੀ ਰਹਿੰਦੀ। ਸੁਨੀਤਾ ਨੇ ਵੀ ਘਰ ਸਿਲਾਈ ਦਾ ਕੰਮ ਸ਼ੁਰੂ ਕਰ ਲਿਆ ਸੀ। ਉਸ ਨੇ ਸਿਲੇ ਸੂਟ ਸਾਰੇ ਪਸੰਦ ਕਰਦੇ ਸੀ। ਕਈਆਂ ਨੇ ਸੂਟ ਬਣਨੇ ਦੇ ਦਿੱਤੇ। ਉਸ ਦਾ ਵਧੀਆ ਸਮਾਂ ਪਾਸ ਹੋਣ ਲੱਗਾ, ਨਾਲ ਹੀ ਆਮਦਨ ਹੋਣ ਲੱਗੀ। ਅਮਿਤ ਦੀ ਦੁਕਾਨ ਵੀ ਵਧੀਆ ਚੱਲ ਗਈ। ਕੰਪਨੀ ਵਿੱਚੋਂ ਇਕੱਠਾ ਮਾਲ ਮੰਗਵਾ ਲੈਂਦਾ, ਇਕੱਠਾ ਹੀ ਵੇਚ ਦਿੰਦਾ। ਗੁਜ਼ਾਰਾ ਵਧੀਆ ਚੱਲਣ ਲੱਗ ਗਿਆ। ਅਮਿਤ ਦੀ ਮਿਹਨਤ ਤੇ ਲਗਨ ਦੇਖ ਕੇ ਸਾਰੇ ਖੁਸ਼ ਸਨ। ਕੁਝ ਘਰ ਚਲਾਉਣ ਲਈ ਰੁਪਏ ਮਾਂ ਨੂੰ ਦੇ ਕੇ ਬਾਕੀ ਪਿਓ ਦਾ ਕਰਜ਼ ਉਤਾਰ ਦਿੱਤਾ। ਸੁਮਿਤ ਦਾ ਕਾਲਜ ਦਾਖਲਾ ਕਰਵਾ ਦਿੱਤਾ। ਮੈਂ ਤੇ ਪੜ੍ਹਾਈ ਕਰ ਨਹੀਂ ਸਕਿਆ, ਭਰਾ ਨੂੰ ਚੰਗਾ ਪੜ੍ਹਾਵਾਂਗਾ। ਉਸ ਦੇ ਮਨ ਵਿੱਚ ਇੱਕ ਚੀਸ ਹਮੇਸ਼ਾ ਉੱਠਦੀ, ਆਪਣੇ ਭਰਾ ਨੂੰ ਪੜ੍ਹਾਈ ਲਈ ਮਦਦ ਕਰਦਾ ਤਾਂ ਉਸ ਦੇ ਮਨ ਨੂੰ ਸਕੂਨ ਮਿਲਦਾ। ਘਰ ਦੀ ਸਥਿਤੀ ਦਿਨੋਂ-ਦਿਨ ਬਦਲਣ ਲੱਗੀ। ਅਮਿਤ ਨੇ ਸਿਲਾਈ ਮਸ਼ੀਨ 'ਤੇ ਹੱਥ ਰੱਖਦੇ ਕਿਹਾ ਕਿ ਮਾਂ ਜੀ, ਹੁਣ ਤੁਹਾਨੂੰ ਕੰਮ ਕਰਨ ਦੀ ਕੋਈ ਜ਼ਰੂਰਤ ਨਹੀਂ, ਸਾਰਾ ਕਰਜ਼ਾ ਉਤਾਰ ਦਿੱਤਾ ਹੈ। ਘਰ ਵੀ ਆਪਣਾ ਹੋ ਗਿਆ, ਤੁਹਾਨੂੰ ਸੋਹਣਾ ਘਰ ਬਣਾ ਕੇ ਦੇਵਾਂਗਾ। ਘਰ ਨੂੰ ਨਵੇਂ ਢੰਗ ਦਾ ਬਣਾਉਣ ਦੀਆਂ ਤਿਆਰੀਆਂ ਆਰੰਭ ਕਰ ਦਿੱਤੀਆਂ। ਰਲ ਮਿਲ ਬੈਠ ਸਾਰਿਆਂ ਨੇ ਵਿਉਂਤਾਂ ਬਣਾ ਕੰਮ ਸ਼ੁਰੂ ਕਰ ਦਿੱਤਾ। ਸੁਮਿਤ ਦੀ ਪੜ੍ਹਾਈ ਪੂਰੀ ਹੋ ਗਈ। ਉਸ ਨੂੰ ਕੰਪਨੀ ਵਿੱਚ ਮੈਨੇਜਰ ਦੀ ਨੌਕਰੀ ਮਿਲ ਗਈ। ਨਵੀਂ ਕੋਠੀ ਬਣ ਗਈ। ਮਾਂ ਦੀ ਰੀਝ ਅਮਿਤ ਦਾ ਜਲਦੀ ਵਿਆਹ ਕਰਨ ਦੀ ਸੀ। ਕਈ ਰਿਸ਼ਤੇ ਆਏ। ਅਮਿਤ ਦਾ ਵਿਆਹ ਸਾਧਾਰਨ ਢੰਗ ਨਾਲ ਇੱਕ ਸਮਝਦਾਰ ਤੇ ਘਰ ਵਿੱਚ ਨਿਪੁੰਨ ਲੜਕੀ ਪੁਸ਼ਪਾ ਨਾਲ ਕਰ ਦਿੱਤਾ। ਅਮਿਤ ਦੇ ਘਰ ਮੁੰਡਾ ਹੋਇਆ। ਘਰ ਖੁਸ਼ੀਆਂ ਨਾਲ ਮਹਿਕਣ ਲੱਗਾ। ਘਰ ਵਿੱਚ ਵੱਡੀ ਪਾਰਟੀ ਕਰਨ ਦਾ ਇੰਤਜ਼ਾਮ ਹੋਣ ਲੱਗਾ। ਮਾਂ ਨੂੰ ਚਿੰਤਾ ਸੀ, ਖੁਸ਼ੀ ਦੇ ਮਾਹੌਲ ਵਿੱਚ ਮਾਂ ਨਾਲ ਕੀਤਾ ਵਾਅਦਾ ਹੀ ਨਾ ਭੁੱਲ ਜਾਣ। ਉਸ ਨੇ ਪੁੱਛ ਹੀ ਲਿਆ, ਪਾਰਟੀ ਵਿੱਚ ਸ਼ਰਾਬ ਵੀ ਏ?
ਅਮਿਤ ਹੱਸਦੇ ਹੋਏ ਕਹਿਣ ਲੱਗਾ, "ਤੁਸੀਂ ਪੀਣੀ ਏ ਤਾਂ ਜ਼ਰੂਰ ਕਰ ਦੇਵਾਂਗਾ।" ਫਿਰ ਉਦਾਸ ਹੁੰਦਾ ਬੋਲਿਆ ਕਿ ਜਿਸ ਸ਼ਰਾਬ ਨੇ ਸਾਡੀ ਮਾਂ ਦੀ ਕਦਰ ਘੱਟ ਕਰ ਦਿੱਤੀ ਤੇ ਸਾਡੀ ਜ਼ਿੰਦਗੀ ਦੁਖੀ ਕਰ ਦਿੱਤੀ, ਉਸ ਨੂੰ ਤਾਂ ਹੱਥ ਵੀ ਨਾ ਲਗਾਈਏ। ਮਾਂ ਨੇ ਖੁਸ਼ੀ ਵਿੱਚ ਪੁੱਤ ਨੂੰ ਕਲਾਵੇ ਵਿੱਚ ਲੈਂਦੇ ਹੋਏ ਕਿਹਾ, "ਵਾਹ ਮੇਰੇ ਬੇਟੇ, ਅੱਜ ਮੇਰੀ ਜ਼ਿੰਦਗੀ ਸਫਲ ਹੋ ਗਈ। ਮੇਰੇ ਬੱਚਿਆਂ ਨੇ ਮੇਰੀ ਨਸੀਹਤ 'ਤੇ ਅਮਲ ਜੁ ਕੀਤਾ ਏ।"